ਮੂਸੇਵਾਲੇ ਦੇ ਕਿਹੜੇ ਗੀਤ ਦਾ ਰੀਮੇਕ ਕਰਨਾ ਚਾਹੁੰਦੇ ਸੀ nirvair Pannu?
Towel ਨੀ ਸਿਰਾਂ ਤੇ ਆ ਮਾਣ ਜੱਟਾਂ ਦਾ, ਓਏ ਗੱਲ ਸਾਰੀ ਕਰਦੇ ਆ ਕੈਪ ਤੋਂ ਬਿਨਾ।
ਕੈਨੇਡਾ ਸ਼ੋਅ ਦੇ ਵਿੱਚ ਗਾਤਾ ਉਹਨਾਂ ਦਾ ਗੀਤ।
ਕੱਲੇ ਘਰੇ ਨੇਰੇ ਤੇ ਸਵੇਰੇ ਮਿੱਤਰਾ, ਓਏ ਬੀਟ ਹੁਣ ਵਿੱਚ ਕਿਤੇ ਨਹੀਂ ਆਉਂਦਾ।
nirvair Pannu Punjabi industry ਦਾ ਉਹ ਚਮਕਦਾ ਹੋਇਆ ਸਿਤਾਰਾ ਹੈ ਜਿਸ ਨੇ ਆਪਣੇ ਗੀਤਾਂ ਦੇ ਰਾਹੀਂ ਹਰ ਕਿਸੇ ਦੇ ਦਿਲ ਦੇ ਵਿੱਚ ਇੱਕ ਵੱਖਰੀ ਥਾਂ ਬਣਾਈ ਹੈ। ਰੀਸੈਂਟਲੀ ਨਿਰਵਾਨ ਸੰਧੂ ਕੈਨੇਡਾ ਦੇ ਵਿੱਚ ਪਹੁੰਚੇ ਤੇ ਉਹਨਾਂ ਦੇ ਸ਼ੋਅ ਦੇ ਵਿੱਚ ਉਹਨਾਂ ਦੇ ਫੈਨਸ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਪਹੁੰਚੇ। ਇਸ ਦੌਰਾਨ ਜਦ ਉਹਨਾਂ ਨੇ ਆਪਣੀ ਇੱਛਾ ਜ਼ਾਹਿਰ ਕੀਤੀ ਕਿ ਉਹ ਸਿੱਧੂ ਮੂਸੇਵਾਲੇ ਦੇ ਗੀਤ ਦਾ ਰੀਮੇਕ ਬਣਾਉਣਾ ਚਾਹੁੰਦੇ ਸੀ ਤੇ ਉਹਨਾਂ ਨੇ ਉਹ ਗੀਤ ਗਾ ਕੇ ਸਾਰਿਆਂ ਨੂੰ ਸੁਣਾਇਆ ਵੀ। ਸਿੱਧੂ ਮੂਸੇਵਾਲੇ ਨੂੰ ਹਰ ਕੋਈ ਪਸੰਦ ਕਰਦਾ ਹੈ ਤੇ ਉਹਨਾਂ ਦੀ ਗਾਇਕੀ ਨੂੰ ਹਰ ਕੋਈ ਸੁਣਦਾ ਹੈ। ਉਹਨਾਂ ਦੇ ਗੀਤਾਂ ਦਾ ਅੰਦਾਜ਼ ਹਰ ਕਿਸੇ ਨੂੰ ਬੇਹੱਦ ਪਸੰਦ ਵੀ ਆਉਂਦਾ ਹੈ। ਰੀਸੈਂਟਲੀ ਰੀਸੈਂਟਲੀ nirvair Pannu ਨੇ ਵੀ ਸਿੱਧੂ ਮੂਸੇਵਾਲੇ ਦੇ ਗੀਤਾਂ ਦਾ ਜ਼ਿਕਰ ਕੀਤਾ ਹੈ। ਵੈਲ, ਤੁਸੀਂ ਵੀ ਸੁਣੋ ਕਿਹੜਾ ਗੀਤ ਗਾਇਆ ਉਹਨਾਂ ਨੇ ਆਪਣੇ ਕੈਨੇਡਾ ਸ਼ੋਅ ਦੇ ਵਿੱਚ ਤੇ ਕਿਹੜੇ ਗੀਤ ਦਾ ਕਰਨਾ ਚਾਹੁੰਦੇ ਨੇ ਨਿਰਵਾਨ ਰੀਮੇਕ।
ਜੇ ਮੈਂ ਬਾਈ ਹੁੰਦਾ ਜਿਉਂਦਾ ਤੇ ਮੈਂ ਉਹਨੂੰ ਕਹਿਣਾ ਸੀ ਵੀ ਮੈਂ ਰੀਮੇਕ ਕਰਨਾ ਉਹਨੂੰ। ਕਹਿੰਦਾ ਉਹ ਟਾਵਲ ਨੀ ਸਿਰਾਂ ਤੇ ਆ ਮਾਣ ਜੱਟਾਂ ਦਾ, ਉਹ ਟਾਵਲ ਨੀ ਸਿਰਾਂ ਤੇ ਆ ਮਾਣ ਜੱਟਾਂ ਦਾ, ਓਏ ਗੱਲ ਸਾਰੀ ਕਰਦੇ ਆ ਕੈਪ ਤੋਂ ਬਿਨਾ। ਉਹ ਜਾਂ ਤਾਂ ਘਰੇ ਬਹਿ ਕੇ ਟਾਈਮ ਪਾਸ ਕਰ ਲੈ, ਜਾਂ ਨਿਕਲੀ ਨਾ ਬਾਹਰ ਸਟ੍ਰੈਪ ਤੋਂ ਬਿਨਾ। ਉਹ ਚੌਵੀ ਘੰਟੇ ਉੱਥੇ ਇੱਕ ਕਾਲੀ ਰੇਂਜ ਘੁੰਮਦੀ, ਉਹ ਭੁੱਲ ਕੇ ਵੀ ਉਹਨੂੰ ਹੱਥ ਨਹੀਂ ਉਹ ਪਾਈਦਾ। ਉਹ ਕੱਲੇ ਘਰੇ ਨੇਰੇ ਤੇ ਸਵੇਰੇ ਮਿੱਤਰਾ, ਓਏ ਬੀਟ ਹੁਣ ਵਿੱਚ ਕਿਤੇ ਨਹੀਂ ਆਉਂਦਾ। ਉਹ ਕੱਲੇ ਘਰੇ ਨੇਰੇ ਤੇ ਸਵੇਰੇ ਮਿੱਤਰਾ, ਓਏ ਬੀਟ ਹੁਣ ਵਿੱਚ ਕਿਤੇ ਨਹੀਂ ਹੋ ਜਾਈਦਾ। ਅੱਛਾ, ਤਾੜੀ ਫੇਰ ਬਾਈ ਲਈ ਲਾ ਦਿਓ ਇੱਕ ਵਾਰੀ।
ਮੂਸੇਵਾਲੇ ਦੇ ਕਿਹੜੇ ਗੀਤ ਦਾ ਰੀਮੇਕ ਕਰਨਾ ਚਾਹੁੰਦੇ ਸੀ nirvair Pannu?
Towel ਨੀ ਸਿਰਾਂ ਤੇ ਆ ਮਾਣ ਜੱਟਾਂ ਦਾ, ਓਏ ਗੱਲ ਸਾਰੀ ਕਰਦੇ ਆ ਕੈਪ ਤੋਂ ਬਿਨਾ।
ਕੈਨੇਡਾ ਸ਼ੋਅ ਦੇ ਵਿੱਚ ਗਾਤਾ ਉਹਨਾਂ ਦਾ ਗੀਤ।
ਕੱਲੇ ਘਰੇ ਨੇਰੇ ਤੇ ਸਵੇਰੇ ਮਿੱਤਰਾ, ਓਏ ਬੀਟ ਹੁਣ ਵਿੱਚ ਕਿਤੇ ਨਹੀਂ ਆਉਂਦਾ।
nirvair Pannu Punjabi industry ਦਾ ਉਹ ਚਮਕਦਾ ਹੋਇਆ ਸਿਤਾਰਾ ਹੈ ਜਿਸ ਨੇ ਆਪਣੇ ਗੀਤਾਂ ਦੇ ਰਾਹੀਂ ਹਰ ਕਿਸੇ ਦੇ ਦਿਲ ਦੇ ਵਿੱਚ ਇੱਕ ਵੱਖਰੀ ਥਾਂ ਬਣਾਈ ਹੈ। ਰੀਸੈਂਟਲੀ ਨਿਰਵਾਨ ਸੰਧੂ ਕੈਨੇਡਾ ਦੇ ਵਿੱਚ ਪਹੁੰਚੇ ਤੇ ਉਹਨਾਂ ਦੇ ਸ਼ੋਅ ਦੇ ਵਿੱਚ ਉਹਨਾਂ ਦੇ ਫੈਨਸ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਪਹੁੰਚੇ। ਇਸ ਦੌਰਾਨ ਜਦ ਉਹਨਾਂ ਨੇ ਆਪਣੀ ਇੱਛਾ ਜ਼ਾਹਿਰ ਕੀਤੀ ਕਿ ਉਹ ਸਿੱਧੂ ਮੂਸੇਵਾਲੇ ਦੇ ਗੀਤ ਦਾ ਰੀਮੇਕ ਬਣਾਉਣਾ ਚਾਹੁੰਦੇ ਸੀ ਤੇ ਉਹਨਾਂ ਨੇ ਉਹ ਗੀਤ ਗਾ ਕੇ ਸਾਰਿਆਂ ਨੂੰ ਸੁਣਾਇਆ ਵੀ। ਸਿੱਧੂ ਮੂਸੇਵਾਲੇ ਨੂੰ ਹਰ ਕੋਈ ਪਸੰਦ ਕਰਦਾ ਹੈ ਤੇ ਉਹਨਾਂ ਦੀ ਗਾਇਕੀ ਨੂੰ ਹਰ ਕੋਈ ਸੁਣਦਾ ਹੈ।
ਉਹਨਾਂ ਦੇ ਗੀਤਾਂ ਦਾ ਅੰਦਾਜ਼ ਹਰ ਕਿਸੇ ਨੂੰ ਬੇਹੱਦ ਪਸੰਦ ਵੀ ਆਉਂਦਾ ਹੈ। ਰੀਸੈਂਟਲੀ ਰੀਸੈਂਟਲੀ Nirvair Pannu ਨੇ ਵੀ ਸਿੱਧੂ ਮੂਸੇਵਾਲੇ ਦੇ ਗੀਤਾਂ ਦਾ ਜ਼ਿਕਰ ਕੀਤਾ ਹੈ। ਵੈਲ, ਤੁਸੀਂ ਵੀ ਸੁਣੋ ਕਿਹੜਾ ਗੀਤ ਗਾਇਆ ਉਹਨਾਂ ਨੇ ਆਪਣੇ ਕੈਨੇਡਾ ਸ਼ੋਅ ਦੇ ਵਿੱਚ ਤੇ ਕਿਹੜੇ ਗੀਤ ਦਾ ਕਰਨਾ ਚਾਹੁੰਦੇ ਨੇ ਨਿਰਵਾਨ ਰੀਮੇਕ।
ਜੇ ਮੈਂ ਬਾਈ ਹੁੰਦਾ ਜਿਉਂਦਾ ਤੇ ਮੈਂ ਉਹਨੂੰ ਕਹਿਣਾ ਸੀ ਵੀ ਮੈਂ ਰੀਮੇਕ ਕਰਨਾ ਉਹਨੂੰ। ਕਹਿੰਦਾ ਉਹ ਟਾਵਲ ਨੀ ਸਿਰਾਂ ਤੇ ਆ ਮਾਣ ਜੱਟਾਂ ਦਾ, ਉਹ ਟਾਵਲ ਨੀ ਸਿਰਾਂ ਤੇ ਆ ਮਾਣ ਜੱਟਾਂ ਦਾ, ਓਏ ਗੱਲ ਸਾਰੀ ਕਰਦੇ ਆ ਕੈਪ ਤੋਂ ਬਿਨਾਂ। ਉਹ ਜਾਂ ਤਾਂ ਘਰੇ ਬਹਿ ਕੇ ਟਾਈਮ ਪਾਸ ਕਰ ਲੈ, ਜਾਂ ਨਿਕਲੀ ਨਾ ਬਾਹਰ ਸਟ੍ਰੈਪ ਤੋਂ ਬਿਨਾਂ। ਉਹ ਚੌਵੀ ਘੰਟੇ ਉੱਥੇ ਇੱਕ ਕਾਲੀ ਰੇਂਜ ਘੁੰਮਦੀ, ਉਹ ਭੁੱਲ ਕੇ ਵੀ ਉਹਨੂੰ ਹੱਥ ਨਹੀਂ ਉਹ ਪਾਈਦਾ। ਉਹ ਕੱਲੇ ਘਰੇ ਨੇਰੇ ਤੇ ਸਵੇਰੇ ਮਿੱਤਰਾ, ਓਏ ਬੀਟਾਉਣ ਵਿੱਚ ਕਿਤੇ ਨਹੀਂ ਉਹ ਜਾਈਦਾ। ਉਹ ਕੱਲੇ ਘਰੇ ਨੇਰੇ ਤੇ ਸਵੇਰੇ ਮਿੱਤਰਾ, ਓਏ ਬੀਟਾਉਣ ਵਿੱਚ ਕਿਤੇ ਨਹੀਂ ਉਹ ਜਾਈਦਾ। ਅੱਛਾ, ਤਾੜੀ ਫੇਰ ਬਾਈ ਲਈ ਲਾ ਦਿਓ ਇੱਕ ਵਾਰੀ।